ਹਰੇਕ ਘਰ ਦੇ ਵਿੱਚ ਇੱਕ ਦੋ ਮੈਂਬਰ ਅਜਿਹੇ ਜ਼ਰੂਰ ਹੁੰਦੇ ਆ ਜਿਹੜੇ ਇਸ ਬੈਂਗਣੀ ਦੀ ਸਬਜ਼ੀ ਨੂੰ ਬਿਲਕੁਲ ਪਸੰਦ ਨਹੀਂ ਕਰਦੇ ਤੇ ਪੂਰੇ ਨੱਕ ਬੁੱਲ ਕੱਢਦੇ ਆ। ਪਤਾ ਨਹੀਂ ਇਹਨੇ ਵਿਚਾਰੀ ਨੇ ਇਹਨਾਂ ਦਾ ਕੀ ਵਿਗਾੜਿਆ, ਪਰ ਇਹ ਜਿਹੜੀ ਸਬਜ਼ੀ ਹੈ ਉਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਕੱਟੇ ਜੀ ਆਲੂ। ਆਲੂ ਆਪਾਂ ਨਾ ਜ਼ਿਆਦਾ ਮੋਟੇ ਕੱਟਣੇ ਆ ਜਾਂ ਨਾ ਜ਼ਿਆਦਾ ਪਤਲੇ। ਤੇ ਆਲੂਆਂ ਨੂੰ ਆਪਾਂ ਪਾਣੀ ਵਿੱਚ ਪਾ ਕੇ ਰੱਖਤਾ। ਫਿਰ ਆਪਾਂ ਲਏ ਹੈ ਜੀ ਪਿਆਜ਼। ਉਸ ਤੋਂ ਬਾਅਦ ਪੰਜ ਛੇ ਲਈਆਂ ਆਪਾਂ ਹਰੀਆਂ ਮਿਰਚਾਂ, ਥੋੜ੍ਹੀ ਜਿਹੀ ਆਪਾਂ ਅਦਰਕ ਲਈ ਹੈ ਤੇ ਫਿਰ ਆਪਾਂ ਲਸਣ ਵੀ ਛਿੱਲੀ ਹੋਈ ਹੈ। ਉਸ ਤੋਂ ਬਾਅਦ ਆਪਾਂ ਲੈ ਲਾਂਗੇ ਜੀ ਇੱਕ ਪੈਨ, ਉਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਜੀਰਾ, ਦੋ ਲਾਲ ਮਿਰਚਾਂ, ਥੋੜ੍ਹਾ ਜਿਹਾ ਤੇਜ਼ ਪੱਤਾ, ਬਿਲਕੁਲ ਥੋੜ੍ਹੀ ਜਿਹੀ ਦਾਲਚੀਨੀ ਤੇ ਸੁੱਕਾ ਧਨੀਆ ਲਿਆ। ਇਹਨੂੰ ਆਪਾਂ ਗੈਸ ਦੀ ਸਲੋ ਫਲੇਮ ਤੇ ਹਲਕਾ ਜਿਹਾ ਭੁੰਨ ਲਾਂਗੇ। ਭੁੰਨਣ ਤੋਂ ਬਾਅਦ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਆਪਣੇ ਘਰ ਵੀ ਇਹਨੂੰ ਬਹੁਤ ਜਣੇ ਪਸੰਦ ਨਹੀਂ ਕਰਦੇ ਸੀ, ਪਰ ਜਦੋਂ ਤੋਂ ਇਹ ਤਰੀਕੇ ਨਾਲ ਬਣਾਉਣੀ ਸ਼ੁਰੂ ਕੀਤੀ ਹੈ ਤਾਂ ਸਭ ਝਟਪਟ ਖਾ ਜਾਂਦੇ ਆ। ਇਹਦੇ ਵਿੱਚ ਆਲੂ ਤੁਸੀਂ ਜ਼ਰੂਰ ਪਾਇਓ, ਕਿਉਂਕਿ ਆਲੂਆਂ ਦੇ ਮਿਕਸ ਹੋਣ ਨਾਲ ਤਾਂ ਇਹਦਾ ਖਾਣ ਦਾ ਪਤਾ ਹੀ ਨਹੀਂ ਲੱਗਦਾ। ਉਸ ਤੋਂ ਬਾਅਦ ਇਹ ਸੁੱਕੇ ਮਸਾਲੇ ਆਪਾਂ ਅਲੱਗ ਕੱਢ ਲਏ ਤੇ ਫਿਰ ਆਪਾਂ ਇੱਕ ਚੌਪਰ ਦੇ ਵਿੱਚ ਹਰੀਆਂ ਮਿਰਚਾਂ, ਲਸਣ ਦੀਆਂ ਕਲੀਆਂ, ਅਦਰਕ, ਇਹ ਚੀਜ਼ਾਂ ਪਾਵਾਂਗੇ ਤੇ ਨਾਲ ਆਪਾਂ ਸੁੱਕੇ ਮਸਾਲੇ ਪਾਵਾਂਗੇ। ਮਿਰਚਾਂ ਦੀਆਂ ਡੰਡੀਆਂ ਆਪਾਂ ਉਤਾਰ ਦੇਣੀਆਂ ਤੇ ਇਹ ਸਾਰਿਆਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਜੇ ਤੁਹਾਨੂੰ ਇਹ ਜ਼ਿਆਦਾ ਦਰਦਰਾ ਨਾ ਪਸੰਦ ਹੋਵੇ, ਤੁਸੀਂ ਬਿਲਕੁਲ ਬਰੀਕ ਵੀ ਪੀਸ ਸਕਦੇ ਹੋ। ਆਪਾਂ ਦਰਦਰਾ ਜਿਹਾ ਇਹ ਪੀਸ ਲਿਆ ਤੇ ਫਿਰ ਇਹਨੂੰ ਇੱਕ ਕੌਲੀ ਦੇ ਵਿੱਚ ਆਪਾਂ ਕੱਢ ਲਾਂਗੇ। ਫਿਰ ਇਸੇ ਚੋਪਰ ਦੇ ਵਿੱਚ ਆਪਾਂ ਪਾ ਲਾਂਗੇ ਜੀ ਉਹੀ ਪਿਆਜ਼ ਤੇ ਇਹਨਾਂ ਨੂੰ ਵੀ ਪੀਸ ਲਾਂਗੇ। ਫਿਰ ਕੜਾਹੀ ਵਿੱਚ ਪਾਇਆ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਤੇ ਉਹਨੂੰ ਗਰਮ ਰੱਖਤਾ। ਸਭ ਤੋਂ ਪਹਿਲਾਂ ਆਪਾਂ ਉਹ ਜਿਹੜੇ ਸੁੱਕੇ ਮਸਾਲੇ ਤੇ ਅਦਰਕ ਵਗੈਰਾ ਆਪਾਂ ਪੀਸਿਆ ਸੀ ਉਹ ਪਾਇਆ, ਉਹਦੀ ਵੀਡੀਓ ਮੇਰੇ ਤੋਂ ਸਕਿੱਪ ਹੋ ਗਈ। ਉਹਨੂੰ ਆਪਾਂ ਹਲਕਾ ਜਿਹਾ ਭੁੰਨ ਕੇ ਉਸ ਤੋਂ ਬਾਅਦ ਹੀ ਆਪਾਂ ਪਿਆਜ਼ ਪਾਇਆ ਹੈਗਾ। ਹੁਣ ਆਪਾਂ ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਮਿਰਚ, ਮਸਾਲਾ ਤੇ ਹਲਦੀ, ਕਿਉਂਕਿ ਸਿੰਪਲ ਚੀਜ਼ਾਂ ਹੀ ਪਾਵਾਂਗੇ। ਪਹਿਲਾਂ ਆਪਾਂ ਬਹੁਤ ਸਾਰੇ ਮਸਾਲੇ ਆ ਜਿਹੜੇ ਇਹਦੇ ਵਿੱਚ ਹੀ ਗ੍ਰਾਈਂਡ ਕਰਕੇ ਪਾ ਦਿੱਤੇ ਹੈਗੇ। ਤੇ ਇਹ ਸਬਜ਼ੀ ਹੈ ਜਿਹੜੀ ਬਣਾਉਣੀ ਬਿਲਕੁਲ ਹੀ ਆਸਾਨ ਹੈ, ਪਰ ਇਹਦਾ ਟੇਸਟ ਹੈ ਜਿਹੜਾ ਤੁਸੀਂ ਆਮ ਸਬਜ਼ੀ ਬਣਾਉਂਦੇ ਹੋ ਉਹਦੇ ਨਾਲੋਂ ਕਿਤੇ ਜ਼ਿਆਦਾ ਹੋਊਗਾ। ਇੱਕ ਵਾਰੀ ਤੁਸੀਂ ਬਣਾ ਲਈ, ਬਾਰ-ਬਾਰ ਇਹ ਸਬਜ਼ੀ ਬਣਾਉਂਗੇ, ਕਿਉਂਕਿ ਇਹ ਚਟਪਟੀ ਤੇ ਕਰਾਰੀ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਫਿਰ ਆਪਾਂ ਹਲਕਾ ਜਿਹਾ ਪਾਇਆ ਵਿੱਚ ਪਾਣੀ ਤੇ ਆਪਾਂ ਮਸਾਲੇ ਨੂੰ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਦੋ ਟਮਾਟਰਾਂ ਦੀ ਬਣਾਈ ਸੀ ਪਿਊਰੀ।
ਇਹਨੂੰ ਵੀ ਆਪਾਂ ਸਬਜ਼ੀ ਦੇ ਵਿੱਚ ਪਾ ਦਾਂਗੇ ਤੇ ਫਿਰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਇਹ ਜਦੋਂ ਥੋੜ੍ਹੀ ਜਿਹੀ ਭੁੰਨਿਆ ਗਿਆ ਤੇ ਆਪਾਂ ਇਹਦੇ ਵਿੱਚ 2 ਚਮਚ ਦਹੀਂ ਦੇ ਪਾ ਦਾਂਗੇ। ਗੈਸ ਦੀ ਫਲੇਮ ਇੱਥੇ ਤੁਸੀਂ ਹੌਲੀ ਰੱਖਿਓ ਤੇ ਆਪਾਂ ਫਿਰ ਨਾਲ ਦੀ ਨਾਲ ਵਿੱਚ ਆਲੂ ਪਾ ਦਾਂਗੇ, ਕਿਉਂਕਿ ਆਲੂਆਂ ਨੂੰ ਬਣਨ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ ਤੇ ਬੈਂਗਣੀ ਹੈ ਜਿਹੜੀ ਉਹ ਮਿੰਟ ਵਿੱਚ ਬਣ ਜਾਂਦੀ ਹੈ। ਤੁਸੀਂ ਇਹਨੂੰ ਅਸੀਂ ਬੈਂਗਣੀ ਹੀ ਕਹਿੰਦੇ ਆ, ਤੁਸੀਂ ਬਈ ਜੋ ਕਹਿੰਦੇ ਹੋ ਤੁਸੀਂ ਇਹਦਾ ਨਾਮ ਲੈ ਸਕਦੇ ਹੋ, ਕਿਉਂਕਿ ਨਾਮ ਦਾ ਬੜਾ ਵੀਡੀਓ ਵਿੱਚ ਚੱਕਰ ਪੈਂਦਾ। ਕੋਈ ਕਹਿੰਦਾ ਅਸੀਂ ਕੁਛ ਕਹਿੰਦੇ ਆ, ਕੁਛ ਕਹਿੰਦੇ ਆ। ਏਰੀਏ ਵਾਈਜ਼ ਲੈਂਗੁਏਜ ਹੁੰਦੀ ਹੈ, ਜਿਵੇਂ ਉਸ ਏਰੀਏ 'ਚ ਬੋਲੀ ਜਾਂਦੀ ਹੈ ਉਵੇਂ ਸਾਰੇ ਬੋਲਦੇ ਆ। ਤੇ ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਰੱਖਤਾ ਜੀ ਬਣਨ ਲਈ ਤੇ ਫਿਰ ਆਪਾਂ ਇਹਨੂੰ ਕੱਟ ਲਾਂਗੇ। ਤੇ ਇਹਦੇ ਵਿੱਚ ਕਈ ਡੰਡੀਆਂ ਜਿਹੀਆਂ ਹੁੰਦੀਆਂ, ਆਪਾਂ ਕੱਟ ਕੇ ਸਿੱਟ ਦਿੰਦੇ ਹਾਂ। ਇਹਨੂੰ ਤੁਸੀਂ ਕੱਟਿਓ ਨਾ, ਵਿਚਾਲੋਂ ਕੱਟ ਕੇ ਇਹਦੇ ਵਿੱਚੋਂ ਇੱਕ ਸਖਤ ਜਿਹਾ ਧਾਗਾ ਨਿਕਲਦਾ, ਉਹਨੂੰ ਕੱਢ ਕੇ ਤੁਸੀਂ ਸੁੱਟ ਦੇਣਾ। ਡੰਡੀ ਉਸੇ ਤਰ੍ਹਾਂ ਹੀ ਰੱਖਿਓ, ਕਿਉਂਕਿ ਇਹਦੇ ਨਾਲ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਕਰਾਰੀ ਬਣਦੀ ਹੈਗੀ। ਇਹਦਾ ਟੇਸਟ ਹੈ ਜਿਹੜਾ ਸਬਜ਼ੀ ਦਾ ਬਹੁਤ ਵਧੀਆ ਆਉਂਦਾ ਇਹਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਕਰਤੀ ਜੀ 5 ਮਿੰਟਾਂ ਬਾਅਦ ਬੈਂਗਣੀ ਵੀ ਵਿੱਚ ਮਿਕਸ ਤੇ ਇਹਨੂੰ ਵੀ ਢੱਕ ਕੇ ਰੱਖਤਾ। 5-6 ਮਿੰਟਾਂ ਤੱਕ ਸਲੋ ਫਲੇਮ ਤੇ ਗੈਸ ਚੱਲਿਆ ਤੇ ਦੇਖੋ ਇਹ ਬਣ ਕੇ ਤਿਆਰ ਹੋ ਗਈ। ਕਈਆਂ ਨੂੰ ਇਸ ਤਰੀਕੇ ਨਾਲ ਹੀ ਪਸੰਦ ਹੈ, ਜ਼ਿਆਦਾ ਘੋਲ ਨਹੀਂ ਪਸੰਦ ਨਹੀਂ, ਤਾਂ ਤੁਸੀਂ ਇੱਥੇ ਹੀ ਗੈਸ ਬੰਦ ਕਰ ਦਿਓ। ਪਰ ਆਪਾਂ ਇਹਨੂੰ ਵਿੱਚ ਮਿਕਸ ਜੀ ਕਰਾਂਗੇ ਤਾਂ ਕਿ ਬੱਚੇ ਆ ਜਿਹੜੇ ਉਹ ਖਾ ਲੈਣ, ਕਿਉਂਕਿ ਕਈ ਵਾਰੀ ਬੱਚੇ ਹੁੰਦੇ ਆ ਜਿਹੜੀ ਸਾਫਤੀ ਫਾੜੀ ਜੀ ਆਪਣੀ ਪਈ ਹੁੰਦੀ ਹੈ ਵਿੱਚ ਸਬਜ਼ੀ ਦੀ ਦਿਸਦੀ ਹੈ, ਉਹ ਖਾਂਦੇ ਨਹੀਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਜੀ ਮੇਥੀ ਤੇ ਇੱਕ ਜਿਹੜੀ ਸਭ ਤੋਂ ਜ਼ਿਆਦਾ ਵਧੀਆ ਚੀਜ਼ ਹੈ ਉਹ ਇਹਦੇ ਵਿੱਚ ਲਾਸਟ ਤੇ ਪਾਉਣੀ ਹੈ, ਉਹ ਹੈਗਾ ਜੀ ਅੰਬ ਤੇ ਨਿੰਬੂ ਦੇ ਅਚਾਰ ਦਾ ਥੋੜ੍ਹਾ ਜਿਹਾ ਵਿਚਲਾ ਮਸਾਲਾ ਜਿਹਾ, ਜਾਂ ਤੁਸੀਂ ਅਚਾਰ ਨੂੰ ਵੀ ਜਿਹੜਾ ਜ਼ਿਆਦਾ ਪੁਰਾਣਾ ਬਣਿਆ ਹੁੰਦਾ ਉਹਨੂੰ ਮੈਸ਼ ਜਿਹਾ ਕਰਕੇ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਇਹ ਪਾ ਕੇ ਜ਼ਰੂਰ ਦੇਖਿਓ ਤੁਸੀਂ, ਸਬਜ਼ੀ ਦਾ ਟੇਸਟ ਹੋਊਗਾ ਜਿਹੜਾ ਲਾਜਵਾਬ ਹੋਊਗਾ। ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਹ ਸਬਜ਼ੀ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।